ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ। ਜੋਰ ਜ਼ੁਲਮ ਫੂਲਹਿ ਘਨੋ, ਕਾਚੀ ਦੇਹ ਵਿਕਾਰ। ਅਹੰ ਬੁੱਧ ਬੰਧਨ ਪਰੇ, ਨਾਨਕ ਨਾਮ ਛੁਟਾਰ। ਪੌੜੀ। ਜੱਜਾ ਜਾਣੈ ਹਉ ਕਛ ਹੁਆ, ਬਾਧਿਓ ਜਿਉ ਨਲਨੀ ਭ੍ਰਮ ਸੂਆ। ਜੋ ਜਾਣੈ ਹਉ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸੁਦਾ ਜਿਉ ਫਿਰਤਾ।
ਇਹ ਬਸੁਦਾ ਹੀ ਪਾਠ ਕਰਨਾ, ਬਸੁੱਧਾ ਨਹੀਂ ਕਹਿ ਦੇਣਾ। ਬੇਸੁੱਧ ਹੋ ਕੇ ਕਈ ਪਾਠ ਬਸੁੱਧਾ ਕਰਾਉਂਦੇ ਹਨ, ਪਰ ਸੰਪਰਦਾ ਦਾ ਪਾਠ ਇਹੀ ਹੈ, ਵਿਆਪਾਰੀ ਬਸੁਦਾ ਜਿਉ ਫਿਰਤਾ, ਜਿਵੇਂ ਧਰਤੀ ਦੇ ਉੱਤੇ ਫਿਰਦਾ।
ਸਾਧ ਸੰਗ ਜਿਹ ਹਉਮੈ ਮਾਰੀ, ਨਾਨਕ ਤਾ ਕਉ ਮਿਲੇ ਮੁਰਾਰੀ।
ਸ਼ਲੋਕ। ਚਾ ਲਾਗੇ ਉਠ ਨਾਮ ਜਪ।
ਚਾ ਲਾਗੇ ਉਠ ਨਾਮ ਜਪ।
ਚਾ ਲਾਗੇ ਉਠ ਨਾਮ ਜਪ, ਨਿਸਬਾਸੁਰ ਆਰਾਧ। ਕਾਰਾ ਤੁਜੈ ਨ ਵਿਆਪਈ।
ਹਾਂਜੀ, ਕਾਰਾ ਉਚਾਰਨ ਕਰਨਾ, ਕਾਰਾ ਨਹੀਂ ਕਹਿਣਾ, ਕਾਰਾ। ਕਾਰਾ ਦਾ ਅਰਥ ਹੁੰਦਾ ਦੁੱਖ, ਝੋਰਾ। ਆ ਲਿਖਿਆ ਹੋਇਆ।
ਕਾਰਾ ਤੁਜੈ ਨ ਵਿਆਪਈ, ਨਾਨਕ ਮਿਟੈ ਉਪਾਦ।
ਨਾਨਕ ਮਿਟੈ ਨਹੀਂ ਕਹਿਣਾ, ਨਾਨਕ ਪਾਤੀ ਯਮਕ ਲਾ ਦੇਣੀ ਹੈ, ਨਾਨਕ ਮਿਟੈ ਉਪਾਦ।
ਪੌੜੀ। ਝੱਜਾ ਝੂਰਨ ਮਿਟੈ ਤੁਮਾਰੋ।
ਦੋਵੇਂ ਝੱਜੇ ਇਸੇ ਤਰ੍ਹਾਂ ਸ਼ੁੱਧ ਬੋਲਨੇ ਹਨ। ਝੱਜਾ ਝੂਰਨ ਮਿਟੈ ਤੁਮਾਰੂ।
RAM ਨਾਮ ਸਿਓ ਕਰ ਵਿਵਹਾਰੋ। ਝੂਰਤ ਝੂਰਤ ਸਾਕਤ ਮੂਆ। ਜਾ ਕੈ ਹਿਰਦੈ ਹੋਤ ਭਾਵ ਬੀਆ। ਚਰਹਿ ਕਸਮਲ ਪਾਪ ਤੇਰੇ ਮਨੁਆ। ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਚਰਹਿ ਕਾਮ ਕ੍ਰੋਧ
ਝਰਹਿ ਤੇ ਲਾ ਦੋ ਵਿਸਰਾਮ।
ਚਰਹਿ ਕਾਮ ਕ੍ਰੋਧ ਦ੍ਰਿਸ਼ਟਾਈ।
ਹਾਂਜੀ, ਦ੍ਰਿਸ਼ਟਾਈ ਉਚਾਰਨ ਕਰਨਾ, ਔਂਕੜ ਲੱਗਿਆ ਹੋਇਆ।
ਨਾਨਕ ਜਾ ਕੋ ਕਿਰਪਾ ਗੁਸਾਈ।
ਸ਼ਲੋਕ। ਯਤਨ ਕਰਹੁ ਤੁਮ ਅਨਕ ਬਿਧ,
ਹਾਂ, ਇਹ ਬੋਲਣਾ, ਯਤਨ ਕਰੋ ਤੁਮ ਅਨਿਕ ਬਿਦ।
ਰਹਿਨ ਨ ਪਾਵਹੁ ਮੀਤ। ਜੀਵਤ ਰਹੋ ਹਰ ਹਰ ਭਜਹੁ, ਨਾਨਕ ਨਾਮ ਪ੍ਰੀਤ।
ਨਾਨਕ ਨਾਮ ਪ੍ਰੀਤ।
ਪਵੜੀ।
ਇੱਥੇ ਰਾਰਾ ਪੂਰਾ ਆ ਗਿਆ ਨਾ, ਪ੍ਰੀਤ। ਹੇਠਾਂ ਰਾਰਾ ਹੋਵੇ ਤਾਂ ਪ੍ਰੀਤ।
ਪ੍ਰੀਤ।
ਪਵੜੀ। ਨਿਆ ਜਾਣਹੁ ਦ੍ਰਿੜ ਸਹੀ।
ਇਸੇ ਤਰ੍ਹਾਂ ਹੀ ਬੋਲਣਾ, ਯੰਗਾ ਨਹੀਂ ਕਹਿ ਦੇਣਾ, ਯਈਆਂ ਉਚਾਰਨ ਕਰਨਾ।
ਯਈਆਂ ngਾਂ ਇਹ ਪੋਲੇ ਹੀ ਬੋਲਦੇ ਹੁੰਦੇ ਆ, ਉੱਤੇ ਟਿੱਪੀ ਲੱਗੀ ਹੈ, ਇਸ ਕਰਕੇ ਪਹਿਲਾਂ ਖਿੱਚ ਕੇ ਬੋਲਣਾ। ਯਈਆਂ ਨਿਆਣਹੁ ਦ੍ਰਿੜ ਸਹੀ।
ਬਿਨਸ ਜਾਤ ਇਹ ਹੇਤ, ਗਣਤੀ ਗਣੋ ਨ ਗਣ ਸਕੋ। ਊਠ
ਗਣਤੀ ਗਣੋ ਨਾ ਗਣ ਸਕੋ।
ਊਠ ਸਿਧਾਰੇ ਕੇਤ, ਯੋ ਪੇਖੋ ਸੋ ਬਿਨਸਤੋ।
ਆਇਓ ਪੇਖੋ ਸੋ ਬਿਨਸਤਾਉ।
ਕਾ ਸਿਉ ਕਰੀਐ ਸੰਗ, ਜਾਣੋ ਆ ਵਿਦ ਸਹੀ ਚਿਤ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਆਣਹੁ ਇੱਥੇ ਯਮਕ ਲਾ ਦੇਣੀ ਹੈ। ਯਾ ਵੇਦ ਸਹੀ ਚਿੱਤ, ਇੱਥੇ ਵਿਸਰਾਮ ਲਾਉਣਾ।
ਝੂਠੋ ਮਾਇਆ ਰੰਗ, ਜਾਣਤ ਸੋਈ ਸੰਤ ਸੋਇ।
ਸੋਏ, ਇਹ ਛੇਤੀ ਬੋਲਣਾ, ਸੋਏ ਨਹੀਂ ਕਹਿਣਾ। ਸੋਏ ਕਹਿ ਦਿੱਤਾ ਤਾਂ ਸੱਸੇ ਹੋੜਾ ਈੜੀ ਲਾ ਸੋਏ, ਸੱਸੇ ਹੋੜਾ ਈੜੀ ਸਿਆਰੀ ਸੋਏ, ਸੱਸੇ ਔਂਕੜ ਈੜੀ ਸਿਆਰੀ ਸੋਏ।
ਜਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀਚਤ ਭਿੰਨ।
ਇਹ ਪਾਠ ਸੰਪਰਦਾ ਦੇ ਵਿੱਚ ਵੱਖਰਾ ਕਰਾਇਆ ਜਾਂਦਾ ਹੈ। ਕੀ ਚਿੱਤ ਭਿੰਨ, ਗਿਆਨਤ ਸੋਈ ਸੰਤ ਸੋਏ, ਇੱਥੇ ਵਿਸਰਾਮ। ਭ੍ਰਮ ਤੇ ਕੀ ਚਿੱਤ ਭਿੰਨ।
ਅੰਧ ਕੂਪ ਤੇ ਤਿਹ ਕੱਢੋ, ਜਿਹ ਹੋਵਹੁ ਸੋ ਪ੍ਰਸੰਨ। ਯਾ ਕੈ ਹਾਥ ਸਮਰੱਥ ਤੇ, ਕਾਰਨ ਕਰਨੈ ਜੋਗ। ਨਾਨਕ ਤਿਹ ਉਸਤਤ ਕਰੋ, ਯਾਹੂ ਕੀਓ ਸੰਜੋਗ।
ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਵਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹ ਤਉ ਏਕ ਕੀ।
ਦੋਵੇਂ ਕੱਕੇ ਨਿਖਾਰ ਕੇ ਪੜ੍ਹਨੇ ਹਨ। ਪਹਿਲ ਕਰੋ ਤੋ ਏਕ ਕੀ।
ਟਹਿਲ ਕਰਹ ਤਉ ਏਕ ਕੀ, ਜਾਤੇ ਬ੍ਰਿਥਾ ਨ ਕੋਇ। ਮਨ ਤਨ ਮੁਖ ਹੀਆ ਬਸੈ, ਜੋ ਚਾਹਹ ਸੋ ਹੋਇ। ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਬਸੈ, ਜਾ ਆਪਨ ਹੋਹਿ ਦਇਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹਿ। ਟਲਹ ਜਾਮ ਕੇ ਦੂਤ, ਟਲਹ ਜਾਮ ਕੇ ਦੂਤ ਤਿਹ, ਜੋ ਸਾਧੂ ਸੰਗ ਸਮਾਹਿ। ਬਾਰ ਬਾਰ ਜਾਉ ਸੰਤ ਸਦਕੇ।
ਹਾਂ, ਸਦਕੇ ਇਸ ਤਰ੍ਹਾਂ ਬੋਲਣਾ, ਸਦਕੇ ਇਕੱਠਾ ਨਹੀਂ, ਵਿੱਚ ਥੋੜਾ ਜਿਹਾ ਡੈਸ਼ ਦੇ ਕੇ ਬੋਲਣਾ ਸਦਕੇ, ਪਾਠ ਇਕੱਠਾ ਹੀ ਹੈ।
ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ।
ਇਹ ਕਦ ਕੇ ਵੱਖਰਾ ਹੀ ਪਾਠ ਕਰਨਾ, ਇਹ ਕਦਕੇ ਨਹੀਂ ਕਹਿ ਦੇਣਾ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜਿਹ ਹੋਵਹੁ ਸੋ ਪ੍ਰਸੰਨ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧਨ ਧੰਨ। ਪੌੜੀ। ਠੱਠਾ ਮਨੁਆ ਠਾਹ ਨਾਹੀ, ਠਾਹ ਇਸ ਤਰ੍ਹਾਂ ਉਚਾਰਨ। ਠੱਠਾ ਮਨੁਆ ਠਾਹ ਨਾਹੀ, ਜੋ ਸਗਲ ਤਿਆਗ ਏਕ ਹੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਵਾ ਕੈ ਕੁਸਲ ਨਾ ਕਤਹੂ ਹੁਏ। ਠਾਂਡ ਪਰੀ ਸੰਤਹਿ ਸੰਗ ਬਸਿਆ, ਅੰਮ੍ਰਿਤ ਨਾਮ ਤਾਹਾ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਵਾ ਕਾ ਮਨ ਸੀਤ ਲਾਇਆ। ਵਾ ਕਾ ਮਨ ਇੱਥੇ ਠਮਕ ਲਾ ਦੇਣੀ ਹੈ। ਸੀਤ ਲਾਇਆ ਵੱਖਰਾ ਨਹੀਂ ਕਹਿਣਾ, ਇਕੱਠਾ ਹੀ ਬੋਲਣਾ ਛੇਤੀ, ਸੀਤ ਲਾਇਆ।
ਲੋਕ ਡੰਡੌਤ ਬੰਦਨ ਅਨੇਕ ਬਾਰ।
ਇੱਥੇ ਬੰਦਨ ਪਾਠ ਕਹਿਣਾ ਹੈ, ਨਮਸਕਾਰ ਮੱਥਾ ਟੇਕਣਾ। ਡੰਡੌਤ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਡੰਡੌਤ।
ਡੰਡੌਤ ਬੰਦਨ ਅਨੇਕ ਬਾਰ। ਸਰਬ ਕਲਾ ਸਮਰੱਥ ਡੋਲਨ ਤੇ ਰੱਖੋ ਪ੍ਰਭੂ।
ਆਮ ਨਾ ਇਹਨੂੰ ਡੋਲਨ ਤੇਰਾ ਖੋ ਪ੍ਰਭੂ ਕਹਿ ਜਾਂਦੇ ਆ। ਡੋਲਨ ਤੇ ਇੱਥੇ ਠਮਕ, ਰੱਖੋ ਪ੍ਰਭੂ।
ਨਾਨਕ ਦੇ ਕਰ ਹੱਥ। ਪੌੜੀ। ਡੱਡਾ ਡੇਰਾ ਇਹੋ ਨਹੀਂ, ਜਹ ਡੇਰਾ ਤਹ ਜਾਨ। ਉਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ। ਇਆ ਡੇਰਾ ਕਾ ਸ਼ਰਮ ਕਰ ਘਾਲੈ, ਜਾ ਕਾ ਤਸੂ ਨਹੀਂ ਸੰਗ ਚਾਲੈ। ਉਆ ਡੇਰਾ ਕੀ
ਉਹ ਨਹੀਂ ਕਹਿਣਾ, ਵਾਹ।
ਉਆ ਡੇਰਾ ਕੀ ਸੋ ਮਿਤ ਜਾਣੈ, ਜਾ ਕਉ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ, ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ।
ਇਹ ਵਿਸਰਾਮ ਧਿਆਨ ਨਾਲ ਇਸੇ ਤਰ੍ਹਾਂ ਹੀ ਲਾਉਣਾ ਹੈ, ਯਾਦ ਰੱਖਣਾ ਹੈ। ਡੇਰਾ ਨਿਸ਼ਚਲ ਸੱਚ ਸਾਧ ਸੰਗ ਪਾਇਆ, ਸੱਚ ਪਦ ਤੇ ਵਿਸਰਾਮ ਹੈ।
ਨਾਨਕ ਤੇ ਜਨ ਨਹਿ ਡੋਲਾਇਆ।
ਸ਼ਲੋਕ। ਢਾਹਣ ਲਾਗੇ ਧਰਮ ਰਾਏ, ਕਿਨਹ ਨ ਘਾਲਿਓ ਬੰਦ।
ਹਾਂਜੀ, ਢਾਹਨ ਲਾਗੇ ਧਰਮ ਰਾਏ, ਇੱਥੇ ਵਿਸਰਾਮ ਹੈ। ਕਿਨਹ ਨਾ ਘਾਲਿਓ ਬੰਦ।
ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ। ਪੌੜੀ। ਢੱਡਾ ਧੂੜਤ ਕਹਿ ਫਿਰਹੁ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ, ਇੱਕ ਢੱਡਾ ਤੇ ਇੱਕ ਡੱਡਾ ਨਹੀਂ ਬੋਲ ਦੇਣਾ, ਦੋਵੇਂ ਢੱਡੇ ਬੋਲਨੇ ਆ। ਢੱਡਾ ਢੂੜਤ ਕਹਿ ਫਿਰੋ।
ਢੂਡਨ ਇਆ ਮਨ ਮਾਹਿ। ਸੰਗ ਤੁਹਾਰੈ ਪ੍ਰਭ ਬਸੈ, ਬਨ ਬਨ ਕਹਾ ਫਿਰਾਹਿ। ਢੇਰੀ ਢਾਹੋ ਸਾਧ ਸੰਗ।
ਇਹ ਢਾਹ ਸਾਧ ਸੰਗ ਨਹੀਂ ਕਹਿਣਾ, ਢੇਰੀ ਢਾਹ, ਇੱਥੇ ਠਮਕ ਲਾ ਦੇਣੀ ਹੈ, ਸਾਧ ਸੰਗ।
ਢੇਰੀ ਢਾਹੋ ਸਾਧ ਸੰਗ, ਅਹੰ ਬੁੱਧ ਬਿਕਰਾਲ। ਸੁਖ ਪਾਵਹੁ ਸਹਿਜੇ ਬਸਹੁ, ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਮਰੈ।
ਇਹ ਪਾਠ ਸੰਪਰਦਾ 'ਚ ਵੱਖਰਾ ਕਰਾਇਆ ਜਾਂਦਾ, ਜਾਮੈ ਨਹੀਂ ਕਹਿਣਾ, ਢੇਰੀ ਜਾ ਮੈਂ ਜਮ ਮਰੈ।
ਢੇਰੀ ਜਾਮੈ ਜਮ ਮਰੈ, ਗਰਭ ਜੂਨ ਦੁਖ ਪਾਏ।
ਗਰਭ ਜੋਨ ਦੁਖ ਪਾਏ।
ਮੋਹ ਮਗਨ ਲਪਟਤ ਰਹੈ, ਹਉ ਹਉ ਆਵੈ ਜਾਏ। ਢਹਿਤ ਢਹਿਤ ਅਬ ਢਹਿ ਪਰੇ, ਸਾਧ ਜਨਾ ਸਰਣ ਆਏ। ਦੁਖ ਕੇ ਫਾਹੇ ਕਾਟਿਆ, ਨਾਨਕ ਲੀਏ ਸਮਾਏ।
ਸ਼ਲੋਕ। ਜਹ ਸਾਧੂ ਗੋਬਿੰਦ ਭਜਨ।
ਗੋਬਿੰਦ ਉਚਾਰਨ ਕਰਨਾ ਹੈ, ਜਹ ਸਾਧੂ ਗੋਬਿੰਦ ਭਜਨ।
ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਨਾ ਹਉ ਨਾ ਤੂੰ ਨਹਿ ਛੁਟੈ।
ਅਣਾ ਹਉ ਅਣਾ ਤੂੰ ਅਣਹਿ ਛੁਟਹਿ।
ਨਿਕਟ ਨ ਜਾਈਅਹੁ ਦੂਤ। ਪੌੜੀ।
ਨਿਕਟ ਇੱਥੇ ਯਮਕ ਲਾ ਦੇਣੀ ਹੈ, ਨਿਕਟ ਨ ਜਾਈਅਹੁ ਦੂਤ।
ਪੌੜੀ। ਨਾਣਾ ਰਣ ਤੇ ਸੀਜੀਐ।
ਅਣਾਣਾ ਇੱਥੇ ਯਮਕ ਲਾ ਦੇਣੀ ਹੈ, ਰਾਣ ਤੇ ਸੀਝੀ ਹੈ।
ਆਤਮ ਜੀਤੈ ਕੋਇ, ਹਉਮੈ ਅਨ ਸਿਉ ਲਰ ਮਰੈ।
ਅੰਨ ਪੋਲਾ ਬੋਲਣਾ ਆਨ, ਹਉਮੈ ਆਨ ਸਿਓ ਲਰ ਮਰੈ।
ਸੋ ਸੋਭਾ ਦੂ ਹੋਇ।
ਹਾਂਜੀ, ਇਹ ਵੀ ਪਾਠ ਧਿਆਨ ਨਾਲ। ਸੋ ਸੋਭਾ ਦੂ ਹੋਏ, ਇਹ ਮੁੱਖ ਪਾਠ ਹੈ ਸੰਪਰਦਾ ਦਾ, ਤੇ ਸੋ ਸੋ ਭਾਦੂ ਦੂਸਰਾ ਪਾਠ ਹੈ। ਪਹਿਲਾ ਇਹੀ ਹੈ, ਹਉਮੈ ਆਨ ਸਿਓ ਲਰ ਮਰੈ, ਸੋ ਸੋਭਾ ਉਹਦੀ ਸੋਭਾ ਦੂ ਹੋਏ, ਯਾਨੀ ਦੂਣੀ ਚੋਣੀ ਹੁੰਦੀ ਹੈ।
ਮਣੀ ਮਟਾਇ ਜੀਵਤ ਮਰੈ, ਗੁਰ ਪੂਰੇ ਉਪਦੇਸ। ਮਨੁਆ ਜੀਤੈ ਹਰ ਮਿਲੈ, ਤਿਹ ਸੂਰਤਨ ਵੇਸ।
ਸੂਰਤ ਸੂਰਤਨ।
ਸੂਰਤਨ ਪਾਠ ਨਹੀਂ ਕਰਨਾ, ਸੂਰਤਨ ਪਾਠ ਕਰਨਾ। ਮਨੁਆ ਜੀਤੈ ਹਰ ਮਿਲੈ ਤੇ ਸੂਰਤਨ ਵੇਸ।
ਮਨੁਆ ਜੀਤੈ ਹਰ ਮਿਲੈ, ਤਿਹ ਸੂਰਤਨ ਵੇਸ।
ਇਕੱਠਾ ਹੀ ਪਾਠ ਹੈ, ਸੂ ਤੋਂ ਚੱਕ ਕੇ ਸੂਰਤਨ।
ਵੀ।
ਮਨੁਆ ਜੀਤੈ ਹਰ ਮਿਲੈ ਤਿਹ ਸੂਰਤਨ ਵੇਸ। ਨਾ ਕੋ ਜਾਣੈ ਆਪਣੋ
ਅਣਾ ਕੋ ਜਾਣੈ ਆਪਣੋ।
ਨਾ ਕੋ ਜਾਣੈ ਆਪਣੋ ਏਕ ਹੈ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੈ
ਦੇਣਾ
ਹਾਂ, ਇਹ ਨਾਣੇ ਨਾਲ ਆ ਗਿਆ ਇੱਥੇ ਰੈਣ ਦਿਨਸ, ਦਿਨਸ ਨਹੀਂ ਕਹਿਣਾ, ਅਣਾਣਾ ਉਚਾਰਨ ਕਰਨਾ।
ਸੋ ਪ੍ਰਭ ਪੁਰਖ ਅਪਾਰ।
ਰੈਣ ਦਿਨਸ ਸਿਮਰਤ ਰਹੈ।
ਰੈਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਰੇਣ ਸਗਲ ਇਆ ਮਨ ਕਰੈ ਏਉ ਕਰਮ ਕਮਾਇ। ਹੁਕਮੈ ਬੂਝੈ ਸਦਾ ਸੁਖ
ਹੁਕਮੈ ਬੂਝੈ ਸਦਾ ਸੁਖ।
ਨਾਨਕ ਲਿਖਿਆ ਪਾਇ।
ਨਾਨਕ ਲਿਖਿਆ ਪਾਏ।
ਸ਼ਲੋਕ। ਧਨ ਮਨ ਧਨ ਅਰਪਉ ਤਿਸੈ, ਪ੍ਰਭੂ ਮਿਲਾਵੈ ਮੋਹਿ। ਨਾਨਕ ਭ੍ਰਮ ਭਉ ਕਾਟੀਐ, ਚੂਕੈ ਜਮ ਕੀ ਜੋਹ। ਪੌੜੀ। ਤੱਤਾ ਤਾਸ ਪ੍ਰੀਤ ਕਰ, ਗੁਣ ਨਿਧ ਗੋਬਿੰਦ ਰਾਇ। ਫਲ ਪਾਵਹਿ ਮਨ ਬਾਛਤੇ, ਤਪਤ ਤੁਹਾਰੀ ਜਾਇ।
ਤੁਹਾਰੀ ਹੂੜਾ ਨਹੀਂ ਲਾਉਣਾ, ਤੁਹਾਰੀ ਉਚਾਰਨ ਕਰਨਾ। ਤਪਤ ਤੁਹਾਰੀ ਜਾਏ।
ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਗਤ ਪਾਵਹਿ ਮਤ ਹੋਇ ਪ੍ਰਗਾਸ, ਮਹਿਲੀ ਪਾਵਹਿ ਠਾਉ। ਤਾਹੂ ਸੰਗ ਨ ਧਨ ਚੱਲੈ।
ਤਾਹੂ ਸੰਗ, ਇੱਥੇ ਠਮਕ ਲਾ ਦੋ, ਨਾ ਧਨ ਚੱਲੈ। ਤਾਹੂ ਦਾ ਮਤਲਬ ਵੀ ਤੇਰੇ ਨਾਲ।
ਗ੍ਰਹਿ ਜੋਬਨ
ਤਾਹੂ ਸੰਗ ਨ ਧਨ ਚੱਲੈ, ਗ੍ਰਹਿ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹ, ਇਹ ਤੁਹਾਰਾ ਕਾਜ। ਤਾਤਾ ਕਛੂ ਨ ਹੋਈ ਹੈ।
ਤਾਤਾ ਕਸ ਕੇ ਬੋਲਣਾ, ਤਾਤਾ ਕਛੂ ਨਾ ਹੋਈ ਹੈ।
ਜੋ ਤਾਪ ਨਿਵਾਰੈ ਆਪ, ਪ੍ਰਤਪਾਲੈ ਨਾਨਕ ਹਮਹਿ ਆਪਹਿ ਮਾਈ ਬਾਪ।
ਹਮਹਿ, ਇਸ ਤਰ੍ਹਾਂ ਉਚਾਰਨ ਕਰਨਾ। ਹਾਂ, ਹਮ ਹੈ ਨਹੀਂ ਕਹਿਣਾ।
ਹਮਹਿ।
ਪ੍ਰਤਪਾਲੈ ਨਾਨਕ ਹਮਹਿ ਆਪੈ ਮਾਈ ਬਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।